ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। Avneet Vlogs ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਜੀ, ਸਾਰੇ ਠੀਕ ਠਾਕ ਹੋ? ਵਧੀਆ। ਕਰਮਜੀਤ ਕੌਰ ਬਣਾ ਰਹੀ ਹੈ ਰੋਟੀਆਂ।
ਹੋਰ ਜੀ, ਰੋਟੀ ਖਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਇੱਧਰ ਬਣੀ ਜਾਂਦੀਆਂ ਰੋਟੀਆਂ ਤੇ ਬੱਚੇ ਪਏ ਆ ਸੁੱਤੇ ਅੰਦਰ।
ਦੀਵਾਲੀ ਕਰਕੇ ਆਈਆਂ ਛੁੱਟੀਆਂ।
ਅੱਜ ਤਾਂ ਵੈਸੇ ਵੀ ਐਤਵਾਰ।
ਅੱਜ ਤਾਂ, ਹਾਂ, ਅੱਜ ਤਾਂ ਐਤਵਾਰ ਆ।
ਐਤਵਾਰ ਆ ਅੱਜ। ਦੀਵਾਲੀ ਹੁਣ ਐ ਨਹੀਂ ਪਤਾ ਲੱਗਦਾ, ਵਿੱਚੇ ਕਹੀ ਜਾਂਦੇ 21 ਤਰੀਕ ਦੀ ਦੀਵਾਲੀ ਆ, ਵਿੱਚੇ ਕਹੀ ਜਾਂਦੇ 20 ਤਰੀਕ ਦੀ ਦੀਵਾਲੀ ਆ। ਹੁਣ ਐ ਨਹੀਂ ਪਤਾ ਵੀ ਕਿਹੜੇ ਦਿਨ ਦੀਵਾਲੀ ਮਨਾਈ ਹੈ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਜਿਹੜੀ ਡਾਇਰੀ ਤੇ ਆ ਨਾ, ਉਹ ਹੈਗੀ ਆ ਮੈਨੂੰ ਲੱਗਦਾ 21 ਤਰੀਕ ਦੀ।
ਹਾਂ, ਨਾ ਹਾਂ, ਡਾਇਰੀ ਤੇ ਮੈਂ ਵੀ ਵੇਖੀ ਆ।
ਤੇ ਜੇ ਮੰਨ ਕੇ ਚਲੋ ਕ੍ਰੋਮ ਤੇ ਗੂਗਲ ਤੇ ਦੇਖਦੇ ਆ ਜਾ ਕੇ, ਉੱਥੇ ਮੈਨੂੰ ਲੱਗਦਾ ਸ਼ਾਇਦ 20 ਤਰੀਕ ਦੀ ਆ। ਅਭੀ ਕਹਿੰਦਾ ਸੀਗਾ ਮੈਨੂੰ।
ਹਾਂ, 20 ਤਰੀਕ ਦੀ ਆ। ਹੁਣ ਐ ਨਹੀਂ ਪਤਾ ਲੱਗਦਾ, ਦੋ ਦੋ ਤਿਉਹਾਰ ਆਉਣ ਲੱਗ ਗਏ। ਕਰਵਾ ਚੌਥ ਵੀ ਦੋ ਸੀਗੇ ਸਾਥੋਂ।
ਐਤਕੀ ਦੀਵਾਲੀ ਪਹਿਲਾਂ ਹੀ ਆਈ ਆ, ਦੀਵਾਲੀ ਪਹਿਲਾਂ ਹੀ ਆਈ ਆ, 11ਵੇਂ ਮਹੀਨੇ 'ਚ ਹੁੰਦੀ ਆ ਮੈਨੂੰ ਲੱਗਦਾ ਐਤਕੀ ਅੱਗੇ ਦੀਵਾਲੀ।
ਕਰਵਾ ਚੌਥ ਦਾ ਹੈ ਆ ਦਸਵਾਂ, ਆ ਦਸਵਾਂ ਚੱਲੀ ਜਾਂਦਾ। ਹਾਂ, ਦਸਵਾਂ ਚ, ਹਾਂ, ਦਸਵਾਂ ਚੱਲੀ ਜਾਂਦਾ।
ਦਸਵਾਂ ਚੱਲੀ ਜਾਂਦਾ, 11ਵੇਂ 'ਚ ਨਹੀਂ ਹੁੰਦੀ ਮੈਨੂੰ ਲੱਗਦਾ ਸ਼ਾਇਦ, ਪੱਕਾ ਨਹੀਂ ਪਤਾ ਗਾ।
ਕਈ ਵਾਰ 11ਵੇਂ ਚ ਹੁੰਦੀ ਹੈ, ਕਈ ਵਾਰ 10ਵੇਂ ਲਾਸਟ ਇਹਦੇ ਵਿੱਚ ਹੁੰਦੀ ਹੈ ਜਾ ਕੇ। ਤੇ ਵੈਸੇ ਹਜੇ ਤੱਕ ਜ਼ਿਆਦਾ ਠੰਡ ਵੀ ਨਹੀਂ ਪੈਣ ਲੱਗੀ, ਠੀਕ ਆ ਮੌਸਮ, ਪਰ ਮੱਛਰ ਬਹੁਤ ਪਰੇਸ਼ਾਨ ਕਰਦਾ।
ਮੱਛਰ ਤਾਂ ਪਰੇਸ਼ਾਨ ਕਰਦਾ ਹੀ ਅੱਗੇ, ਰਾਤ ਨੂੰ ਢੇਰ ਲੱਗ ਜਾਂਦਾ ਮੱਛਰ ਦਾ।
ਸਹੀ ਗੱਲ ਆ। ਤੇ ਸਾਥੋਂ ਨਾ ਐਤਕੀ ਕਰਵਾ ਚੌਥ ਦਾ ਦੂਜਾ ਵਲੌਗ ਬਣਾਇਆ ਨਹੀਂ ਗਿਆ। ਥੋੜਾ ਜਿਹਾ ਨਾ ਸਾਡੇ ਫੋਨ 'ਚ ਪ੍ਰੋਬਲਮ ਸੀਗੀ, ਇਸ ਕਰਕੇ ਸਾਥੋਂ ਵਲੌਗ ਬਣਾਏ ਨਹੀਂ ਗਏ। ਤੇ
ਤੇ ਫੋਟੋਆਂ ਅਸੀਂ ਸ਼ੇਅਰ ਕੀਤੀਆਂ ਇੰਸਟਾਗ੍ਰਾਮ ਤੇ,
ਹਾਂ, ਇੱਕ ਨਹੀਂ, ਦੋ ਕੀਤੀਆਂ ਸੀ, ਦੋ ਕੀਤੀਆਂ ਸੀ ਨਾ।
ਦੋ ਆ, ਦੋ ਦੋ ਫੋਟੋਆਂ ਸ਼ੇਅਰ ਕੀਤੀਆਂ।
ਹਾਂ, ਦੋ ਕੀਤੀਆਂ ਸੀ। ਤੇ ਆਪਾਂ ਦੀਵਾਲੀ ਦਾ ਵੀ ਵਲੌਗ ਬਣਾਵਾਂਗੇ ਤੇ ਅੱਜ ਸਾਰੇ ਦਿਨ ਦਾ ਵੀ ਆਪਾਂ ਵਲੌਗ ਬਣਾਵਾਂਗੇ ਵੀ ਦਿਨ ਆਪਾਂ ਚ ਕੀ ਕੀ ਇਹ ਕਰਦੇ ਆ ਕੰਮ, ਹਨਾ। ਤੇ ਬਣੇ ਰਹੋ ਵਲੌਗ ਦੇ ਨਾਲ ਐਂਡ ਤੱਕ। ਚਲੋ ਫਿਰ ਮਿਲਦੇ ਆ ਆਪਾਂ ਤੁਹਾਨੂੰ ਅੱਗੇ।
ਤੇ ਵਲੌਗ ਨਾ ਵੱਧ ਤੋਂ ਵੱਧ ਵੇਖਿਆ ਕਰੋ ਮੇਰੇ ਭਰਾ, ਤੇ
ਹਾਂਜੀ, ਸਾਡੇ ਨਾ ਫੋਨ 'ਚ ਥੋੜੀ ਜਿਹੀ ਪ੍ਰੋਬਲਮ ਆ ਸੀ, ਇਸ ਕਰਕੇ ਸਾਥੋਂ ਵਲੌਗ ਬਣਾਏ ਨਹੀਂ ਗਏ ਤੇ ਤਾਂ ਕਾਫੀ ਟਾਈਮ ਲੱਗ ਗਿਆ ਸਾਨੂੰ। ਹੁਣ ਇਹ ਵਲੌਗ ਹੁਣ ਥੋੜਾ ਜਿਹਾ ਫੋਨ ਅਸੀਂ ਠੀਕ ਕਰਵਾਇਆ, ਵੈਸੇ ਫੋਨ ਤਾਂ ਉਹੀ ਆ ਤੇ ਠੀਕ ਕਰਵਾਇਆ, ਉਹ ਸਹੀ ਨਹੀਂ ਬਣਦਾ ਸੀ ਵਲੌਗ, ਤਾਂ ਕਰਕੇ ਤੇ ਸੋਚਿਆ ਚਲ ਅੱਜ ਅਸੀਂ ਵਲੌਗ ਬਣਾ ਕੇ ਦੇਖਦੇ ਹਾਂ। ਤੇ ਵਲੌਗ ਅੱਜ ਥੋੜਾ ਜਿਹਾ ਵਧੀਆ ਲੱਗਿਆ ਬਣਦਾ ਹੈਗਾ। ਤੇ ਹੁਣ ਅਸੀਂ ਵਲੌਗ ਬਣਾਇਆ ਕਰਾਂਗੇ। ਰੋਜ਼ਾਨਾ ਤਾਂ ਨਹੀਂ ਕਹਿ ਸਕਦੇ ਅਸੀਂ ਵਲੌਗ ਬਣਾਉਂਦੇ, ਤੇ ਕਿਉਂਕਿ ਹੁਣ ਫਿਰ ਬੱਚੇ ਹੁਣ ਫਿਰ ਪੇਪਰ ਆਉਣਗੇ ਨਾ, ਕਿਉਂਕਿ ਮੁੰਡਾ ਪਲੱਸ 2 ਦੇ ਵਿੱਚ ਹੈ, ਕੁੜੀ 6ਵੀਂ ਦੇ ਵਿੱਚ ਹੈ, ਤੇ ਥੋੜੀ ਉਹਨਾਂ ਟਾਈਮ ਨਹੀਂ ਲੱਗਦਾ, ਫਿਰ ਇਹ ਕੰਮ ਤੇ ਚਲੇ ਜਾਂਦੇ ਆ, ਫਿਰ ਮੈਥੋਂ ਕਈ ਵਾਰ ਇਕੱਲੀ ਤੋਂ ਨਹੀਂ ਬਣਦਾ ਵਲੌਗ, ਤਾਂ ਕਰਕੇ।
ਟਾਈਮ ਨਹੀਂ ਲੱਗਦਾ ਗਾ, ਤਾਂ ਕਰਕੇ ਬੱਚਿਆਂ ਨੇ ਪੜ੍ਹਨਾ ਵੀ ਹੈ।
ਤੇ ਅੱਜ ਹਜੇ ਇਹਨਾਂ ਨੇ ਜਾਣਾ ਕੰਮ ਤੇ 8:15 ਵਜੇ, ਉਦੋਂ ਪਹਿਲਾਂ ਮੈਂ ਕਿਹਾ ਥੋੜਾ ਜਿਹਾ ਆਪਾਂ ਵਲੌਗ ਬਣਾ ਲਈਏ। ਚਲੋ ਜੀ, ਫਿਰ ਮਿਲਦੇ ਆਂ ਅੱਗੇ।
ਆ ਮੇਰੀ ਗੁੜੀਆ ਨੇ ਬਣਾਇਆ ਟੈਡੀ ਬੀਅਰ। ਆ ਕੀ ਬਣਾਇਆ? ਟੈਡੀ ਬੀਅਰ ਬਣਾਇਆ ਨਾ? ਆਹ ਦੇਖੋ ਜੀ, ਆਹ ਪੈਨ ਸਟੈਂਡ ਬਣਾਇਆ, ਆਹ ਗੁੱਡਾ ਥੱਲੇ ਬਣਾਇਆ,
ਹਾਂ, ਆ ਨਹੀਂ, ਆ ਪੈਨ ਸਟੈਂਡ ਬਣਾਇਆ ਹੈਗਾ ਤੇ ਆ ਥੋੜੀ ਥੋੜੀ ਕੋਠੀ ਬਣਾਈ ਆ। ਆਹ ਵਿੱਚ ਜਿਹੜਾ ਰੁਮਾਲ ਹੁੰਦਾ, ਉਹਦੇ ਵਿੱਚ ਪਤਾ ਨਹੀਂ ਕੀ ਸਮਾਨ ਪਾਇਆ, ਮੈਨੂੰ ਐ ਨਹੀਂ ਸਮਝ ਆਉਂਦਾ।
ਇਹਦਾ ਨਾਂ ਨਹੀਂ ਮੈਨੂੰ ਪਤਾ ਗਾ।
ਗੁੱਡਾ ਬਣਾਇਆ ਆ।
ਇੱਕ ਆਹ ਬਣਾਇਆ ਜੀ, ਆਹ ਦੇਖੋ, ਇਹ ਸਾਰੇ ਉਹਦੇ ਬਣਾਏ ਆ ਪੇਪਰ ਦੇ।
ਨਹੀਂ, ਆ ਦੇਖੋ ਬਲਬ ਹੈਗਾ, ਬਲਬ ਨੂੰ ਕਲਰ ਕਰਤਾ ਹੈਗਾ ਤੇ ਇਸ ਤਰ੍ਹਾਂ ਰੱਖਤਾ ਪੂਰਾ ਸਜਾ ਕੇ। ਵੈਸੇ ਡਰਾਇੰਗ ਬਹੁਤ ਸੋਹਣੀ ਕਰਦੀ ਹੈਗੀ ਆ।
ਤੇ ਆਹ ਦੇਖੋ, ਆਹ ਵਿੱਚ ਫਲਾਵਰ ਵੀ ਪਾਇਆ ਇਹਨੇ, ਉਹ ਵੀ ਬਣਾਇਆ।
ਹਾਂ, ਫਲਾਵਰ ਆ, ਉਹ ਨਿੱਕਾ ਜਿਹਾ ਫੁੱਲ ਬਣਾਇਆ ਆ ਵਿੱਚ ਸੁੱਟ ਤਨਾ ਨਾ।
ਬੈਂਗ ਲੱਗੀ।
ਹਾਂਜੀ, ਤੁਹਾਨੂੰ ਦਿਖਾਉਣੇ ਆ ਆਪਾਂ ਜਿਹੜੇ ਆਪਾਂ ਬੈਂਗਣੀ ਦੇ ਬੂਟੇ ਲਾਏ ਸੀ ਨਾ, ਬਹੁਤ ਛੋਟੇ ਲਾਏ ਸੀਗੇ ਤੇ ਦੇਖੋ ਕਿੱਡੇ ਕਿੱਡੇ ਹੋ ਗਏ ਆ। ਇੱਕ ਵਾਰੀ ਅਸੀਂ ਬੈਂਗਣੀ ਧਰ ਕੇ ਖਾ ਵੀ ਲਈ ਹੈਗੀ ਆ। ਤੇ ਹੁਣ ਇੱਧਰ ਦੇਖੋ ਬੈਂਗਣੀ ਲੱਗੀ ਵੀ ਆ ਸੀ, ਦੇਖੋ ਬਹੁਤ ਵਧੀਆ। ਦੋ ਬੈਂਗਣੀਆਂ ਇੱਧਰ ਲੱਗੀਆਂ ਹੋਈਆਂ ਤੇ ਤਿੰਨ ਬੈਂਗਣੀਆਂ ਇੱਧਰ ਲੱਗੀਆਂ, ਇੱਕ, ਦੋ ਤੇ ਆਹ ਵਾਲੀ ਤਿੰਨ, ਤਿੰਨ ਬੈਂਗਣੀਆਂ। ਕਾਫੀ ਵੱਡੇ ਬੂਟੇ ਹੋ ਗਏ ਆ, ਵਧੀਆ ਫਲ ਦੇਣ ਲੱਗ ਗਏ। ਇੱਧਰ ਦੇਖੋ।
ਆ ਲੱਗਿਆ ਫੁੱਲ।
ਫੁੱਲ ਬਹੁਤ ਸੋਹਣੇ ਦਿੰਦਾ ਬੂਟਾ। ਜਿੰਨੇ ਫੁੱਲ ਇਹਦੇ ਡਿੱਗਦੇ ਆ ਨਾ ਤੇ ਓਨੇ ਹੀ ਫੁੱਲ ਇਹ ਨਵੇਂ ਦਿੰਦਾ ਹੈਗਾ। ਆਹ ਚਲਾਈ ਦਾ ਬੂਟਾ ਆ ਗਿਆ। ਆਪਾਂ ਚਲਾਈ ਉਹ ਨਹੀਂ ਕਰਦੇ ਹਨਾ?
ਨਹੀਂ, ਚਲਾਈ ਹੋਰ ਹੋ ਗਈ।
ਇਹ ਬੀਂ ਡਿੱਗੀ ਜਾਣਗੇ, ਹੋਰ ਹੋ ਜੂਗੀ ਹਨਾ।
ਹਾਂ, ਡਿੱਗੀ ਹੋਊਗੀ।
ਮਿਰਚਾਂ ਦੇ ਬੂਟੇ ਨਹੀਂ ਹੋਏ ਗਿਆ, ਹੋ ਗਏ ਹਨਾ।
ਇਹ ਤਾਂ ਪੱਟਣੇ ਆਏ ਨਹੀਂ ਹੁੰਦੇ ਗੇ।
ਹਾਂ, ਤੇ ਆਹ ਦੇਖੋ, ਹਾਂ ਇਹਨੂੰ ਵੀ ਲੱਗੀ ਪਈ ਆ।
ਇਹਨੂੰ ਵੀ ਲੱਗੀ ਪਈ ਆ ਵੈਗਣੀ ਆਵੇ।
ਦੇਖੋ ਇੱਕ ਤੇ ਸ਼ਾਇਦ ਦੋ ਸੀ ਨਾ, ਆ ਰੰਗਾਂ ਛੋਟੀ ਬਾਹਲੀ ਆ ਨਾ, ਆਹ ਵਾਲੀ ਛੋਟੀ।
ਆ ਰਹੀ
ਹਾਂ, ਤੇ ਇੱਧਰ ਆ
ਆ ਲੈ, ਤੂੰ ਆਂਦੀ ਸੀ ਇਹਨੂੰ ਲੱਗਦੇ ਨੀ ਕਰੇਲੇ ਅਗੇ, ਆ ਵੇਖ ਲਾ, ਉਹ ਲੱਗੇ ਨਾ।
ਹੈ। ਤੇ ਆਹ ਦੇਖੋ ਜੀ, ਆਹ ਨਾ ਨਜ਼ਰ ਕੰਡਾ ਬੂਟਾ ਹੈਗਾ। ਆਹ ਦੇਖੋ ਪੌਦਾ ਨਜ਼ਰ ਕੰਡਾ, ਇਹਨੂੰ ਨਜ਼ਰ ਕੰਡਾ ਬੋਲਦੇ ਹੈਗੇ ਆ। ਇਹ ਮੈਨੂੰ ਕਿਸੇ ਨੇ ਦਿੱਤਾ ਸੀਗਾ, ਕਿਸੇ ਗੁਆਂਢੀਆਂ ਨੇ ਦਿੱਤਾ ਸੀਗਾ। ਦੇਖੋ ਬਹੁਤ ਸੋਹਣਾ ਬੂਟਾ ਹੈਗਾ, ਕਹਿੰਦੇ ਘਰ ਨੂੰ ਨਜ਼ਰ ਨਹੀਂ ਲੱਗਦੀ ਗੀ। ਦੇਖਦੇ ਹਾਂ। ਤੇ ਆਹ ਆਪਣੇ ਹੈਗੇ ਕਰੇਲਿਆਂ ਦੇ ਵੱਲ, ਹੁਣ ਇਹਨੂੰ ਫਲ ਪੈਣ ਲੱਗਿਆ ਕਰੇਲਿਆਂ, ਪਹਿਲਾਂ ਹੈ ਨਹੀਂ, ਪਹਿਲਾਂ ਤਾਂ ਐਂ ਕਮਲਿਆਂ
ਆ ਵੇਖੋ ਹੁਣ ਲੱਗਿਆ ਫਲ। ਉਹ ਛੋਟੀ ਸੀ ਇਹ, ਤਾਂ ਕਰਕੇ ਮੈਂ ਤੈਨੂੰ ਕਿਹਾ ਸੀ ਨਾ ਲੱਗੂਗਾ ਫਲ ਤਾਂ।
ਵਧੀ ਗਈ, ਵਧੀ ਗਈ ਵੱਲ ਜੀ। ਤੇ ਹੁਣ ਦੇਖੋ ਇੱਧਰ ਵੀ ਲੱਗੇ ਪਏ ਆ ਕਾਫੀ ਹਨਾ, ਫੁੱਲ ਜੇ ਲੱਗੇ ਪਏ।
ਵਾਹਵਾ ਲੱਗ ਗਏ ਫੁੱਲ।
ਹਾਂ ਦੇਖੋ, ਤੇ ਇੱਥੇ ਮੈਂ ਧਨੀਆ ਬੀਜਿਆ ਗਾ ਵੇ।
ਨਹੀਂ ਨਹੀਂ, ਹੁਣ ਹੋ ਜੂਗੀ ਇਹ।
ਹੁਣ ਦੇਖ ਆਹ ਵਾਲਾ ਉੱਗਰਿਆ ਆ।
ਉਗਰੂਗਾ ਧਨੀਆ, ਧਨੀਆ ਵੀ ਤਾਂ ਵਧੀਆ ਹੋ ਗਿਆ।
ਹਾਂ ਵੀ ਤਾਂ ਮੈਂ ਆਖਣਾ
ਆ ਪੱਟ ਕੇ ਨਾ ਇੱਥੇ ਨਾਲ ਨਾਲ ਸੌਂਫ ਬੀਜ ਦਿਓ।
ਹੈ
ਆਹ ਪੱਟ ਕੇ ਨਾ ਬੂਟੇ ਨਾਲ ਇਹ ਸੌਂਫ ਸੁੱਟ ਦਿਓ।
ਇੱਥੇ ਸਾਰਾ ਇੱਥੇ ਸੌਂਫ ਲਾ ਦਾਂਗੇ ਨਾ, ਸਾਰੇ ਸੌਂਫ ਲਾ।
ਹੂੰ।
ਉਹ ਕਿੱਧਰ ਗਿਆ?
ਹੈਲੋ ਗਾਇਸ, ਮੰਮੀ ਕਰੀ ਜਾਂਦੀ ਅੱਜ ਸਫਾਈਆਂ।
ਤੇ ਮੈਡਮ ਹੁਣ ਉੱਠ ਕੇ ਤੇ ਚਾਹ ਪੀਣ ਲੱਗੀ ਹੈ, ਤੇ ਚਾਹ ਪੀ ਕੇ ਤੇ ਵਲੌਗ ਬਣਾਉਣ ਲੱਗੀ ਹੈਗੀ। ਤੇ ਦੇਖਣਾ ਮਾੜਾ ਜਿਹਾ ਸਫਾਈਆਂ ਕਰ ਲਗੇ, ਬੈੱਡ ਦਾ ਬੁਰਾ ਹਾਲ ਹੋਇਆ ਪਿਆ, ਕਿਉਂਕਿ ਮੈਂ ਬੈੱਡ ਤੇ ਰੱਖ ਕੇ ਨਾ ਮਸ਼ੀਨ ਤੇ ਇਹਦੇ ਤੇ ਕੱਪੜੇ ਸਿਉਂਦੀ ਹੁੰਦੀ ਹਾਂ।
ਹਾਂਜੀ।
ਮੈਂ ਥੋੜਾ ਸਫਾਈਆਂ ਜਿਹੀਆਂ ਕਰ ਲਈਆਂ, ਥੋੜਾ ਜ਼ਿਆਦਾ ਹੀ ਹੋਰ ਹੀ ਗੁਰਦੁੱਬ ਜਿਹਾ ਵੱਜਿਆ ਪਿਆ।
ਦੇਖੋ ਗਾਇਸ, ਕਿੰਨਾ ਗੰਦ ਵੱਜਿਆ ਪਿਆ। ਪਰਸੋਂ ਦੀਵਾਲੀ ਆ, ਇਸ ਲਈ ਫਿਰ ਸਫਾਈਆਂ ਤਾਂ ਅੱਜ ਤੋਂ ਹੀ ਸਟਾਰਟ ਆ।
ਤੇ ਮੈਂ ਤਾਂ ਐਂ ਪੁੱਛਦੀ ਸੀ, ਆਹ ਤਾਂ ਕੋਈ ਕੰਮ ਨਹੀਂ ਹੁਣ ਤਾਂ ਨਹੀਂ ਕੰਮ, ਇਹਨੂੰ ਸੱਟ ਦਗੇ ਐਵੇਂ ਮੁੜ ਕੇ ਵੇਚ ਚੀਜ਼ਾਂ ਹੀ ਪਾਉਂਦਾ, ਸਿੱਟ ਦਿੰਦੇ ਹੈਗੇ।
ਨਹੀਂ। ਹੂੰ।
ਤੇ ਹਾਂਜੀ, ਤੇ ਦੋਸਤੋ ਤੁਹਾਨੂੰ ਮੈਂ ਦੱਸਦੀ ਹੈਗੀ, ਮੈਂ ਲਿਆਂਦੀ ਸੀ ਮਸ਼ੀਨ ਕੱਪੜੇ ਸਿਉਣ ਵਾਲੀ। ਜਿਹੜੀ ਮੇਰੇ ਕੋਲ ਪਹਿਲਾਂ ਮਸ਼ੀਨ ਸੀਗੀ ਨਾ, ਉਹ ਸੀਗੀ ਨਾ ਥੋੜੀ ਜਿਹੀ ਛੋਟੀ ਮਸ਼ੀਨ ਸੀਗੀ, ਤੇ ਬਾਕੀ ਸੀ ਨਾ ਪਹੁੰਚਿਆ ਤੇ ਚੱਲਦੀ ਨਹੀਂ ਸੀਗੀ। ਪਿੱਛੇ ਮਾੜਾ ਦਿਖਾ।
ਦੇਖੋ ਗਾਇਸ, ਆਈ ਜਾਂਦੀ ਹੈ। ਇਹ ਨਿਊ ਪ੍ਰਕਾਸ਼ ਕੰਪਨੀ ਦੀ ਮਸ਼ੀਨ ਹੈ।
ਇਹ ਨਵੀਂ ਮਸ਼ੀਨ ਲਿਆਂਦੀ ਹੈ ਤੇ ਮੋਟਰ ਵੀ ਆਪਾਂ ਲਵਾ ਲਈ ਹੈਗੀ।
ਦੇਖੋ।
ਜਦੋਂ ਮੈਂ ਸੂਟ ਸਿਲਾਈ ਕਰਦੀ ਸੀ ਨਾ ਤੇ ਮੇਰਾ ਨਾ ਮੋਢਾ ਦੁਖਣ ਲੱਗ ਜਾਂਦਾ ਹੁੰਦਾ ਸੀਗਾ। ਵੈਸੇ ਮੈਂ ਹਜੇ ਤੱਕ ਬਾਹਰਲੇ ਸੂਟ ਸਿਲਾਈ ਨਹੀਂ ਕਰਦੀ ਗੀ, ਖੁਦ ਆਪਦੇ ਘਰੇ ਘਰੇ ਸੂਟ ਸਿਲਾਈ ਕਰਦੀ ਹਾਂ ਬਸ, ਮੇਰੇ ਤੇ ਮੇਰੀ ਬੇਟੀ ਦੇ। ਤੇ ਮਸ਼ੀਨ ਲਿਆਂਦੀ ਸੀ, ਉਹ ਨਾ ਪਹੁੰਚਿਆ ਤੇ ਨਹੀਂ ਚੱਲਦੀ ਸੀ, ਬਾਕੀ ਸੀ ਨਾ 18 ਸਾਲ ਮਸ਼ੀਨ ਚੱਲ ਗਈ ਆ, ਬਹੁਤ ਸਾਲ ਚੱਲੀ ਉਹ ਮਸ਼ੀਨ। ਤੇ ਹੁਣ ਥੋੜ੍ਹੀ ਉਹ ਚੇਂਜ ਕਰਨੀ ਪਈ ਫਿਰ, ਤਾਂ ਕਰਕੇ ਮੈਂ ਆਹ ਨਵੀਂ ਮਸ਼ੀਨ ਲਿਆਂਦੀ ਆ। ਤੇ ਤੁਹਾਨੂੰ ਬੈੱਡ ਵੀ ਦਿਖਾਉਣੀ ਆ ਨਵਾਂ, ਆਪਾਂ ਬੈੱਡ ਵੀ ਲਿਆਂਦਾ ਹੈਗਾ।
ਚਲੋ।
ਹਾਂਜੀ, ਹਜੇ ਸਫਾਈ ਕਰਨ ਵਾਲੀ ਪਈ ਕਿਉਂਕਿ ਬੱਚੇ ਹੁਣੇ ਉੱਠੇ ਆ ਨਾ, ਫਿਰ ਸਫਾਈ ਨਹੀਂ ਹਜੇ ਕੀਤੀ।
ਆ ਨਿਊ ਬੈੱਡ ਆ ਸਾਡਾ, ਦੇਖੋ।
ਤੇ ਆਹ ਬੈੱਡ ਲਿਆਂਦਾ ਜੀ। ਇਹ ਜੀ ਹੁਣ ਕਮਰੇ ਦੀਆਂ ਸਫਾਈਆਂ, ਬੈੱਡ ਦੀ ਸਫਾਈ ਤਾਂ ਕਰ ਲਈ ਤੇ ਥੋੜੇ ਥੋੜੇ ਜਾਲੇ ਜਿਹੇ ਸੀਗੇ, ਮੈਂ ਕਿਹਾ ਚੱਲ ਲਾ ਦਈਏ ਕਿਉਂਕਿ ਪਰਸੋਂ ਦੀਵਾਲੀ ਆ। ਵਿੱਚ 20 ਦੀ ਕਹੀ ਜਾਂਦੇ, ਵਿੱਚ 21 ਦੀ ਕਹੀ ਜਾਂਦੇ, ਵੈਸੇ ਸਾਡੇ ਗਲੀ ਵਾਲੇ ਤਾਂ 21 ਦੀ ਮਨਾਉਣਗੇ। ਚਲ ਮਾੜੇ ਮਾੜੇ ਜਾਲੇ ਜਿਹੇ ਲਾ ਦਈਏ।
ਆ ਸਾਡੇ ਫੋਟੋਆਂ ਹੈਗੀ ਸਾਡੇ ਘਰ ਦੀਆਂ ਸਾਰਿਆਂ ਦੀਆਂ। ਆ ਮੇਰਾ ਭਰਾ ਫਸਟ ਆਇਆ ਸੀ ਪੰਜਵੀਂ ਚੋਂ। ਇੱਧਰ।
ਹਾਂਜੀ ਦੋਸਤੋ, ਦੇਖੋ ਦੋਨਾਂ ਕਮਰਿਆਂ ਦੇ ਵਿੱਚੋਂ ਸਫਾਈ ਕੀਤੀ ਤੇ ਸਾਰੇ ਬਰਾਂਡੇ ਦੇ ਵਿੱਚੋਂ ਸਫਾਈ ਕੀਤੀ। ਦੇਖੋ ਇੰਨਾ ਗੰਦ ਨਿਕਲਿਆ, ਨਾਲੇ ਰੋਜ਼ਾਨਾ ਘਰ ਦੀ ਸਫਾਈ ਕਰਦੇ ਆ, ਫਿਰ ਵੀ ਵੇਖੋ ਇੰਨਾ ਡਸਟ ਵਗੈਰਾ ਸਾਰੀ ਜਾਲੇ ਜੂਲੇ ਜਿਹੇ ਕਾਫੀ ਲੱਗੇ ਪਏ ਸੀਗੇ ਤੇ ਦੇਖੋ ਕਿਵੇਂ ਨਿਕਲੇ ਹੈਗੇ ਆ। ਮੈਨੂੰ ਲੱਗਦਾ ਅੱਜ ਸਾਰੀ ਦਿਹਾੜੀ ਲੱਗ ਜੂਗੀ, ਪਰਦੇ ਵੀ ਲਾਹ ਤੇ ਆ। ਹੁਣ ਪਹਿਲਾਂ ਸਫਾਈ ਕੀਤੀ ਹੈਗੀ, ਉਸ ਤੋਂ ਬਾਅਦ ਪੋਚੇ ਲਾਵਾਂਗੇ ਤੇ ਪੋਚਿਆਂ ਤੋਂ ਬਾਅਦ ਫਿਰ ਕੱਪੜਿਆਂ ਦੀ ਵਾਰੀ ਆਊਗੀ। ਕੱਪੜੇ ਧੋ ਕੇ ਉਸ ਤੋਂ ਬਾਅਦ ਹੀ ਪਰਦੇ ਟੰਗਾਂਗੇ ਜਦੋਂ ਸੁੱਕ ਜਾਣਗੇ। ਹਾਂਜੀ, ਇੱਧਰ ਦੇਖੋ ਆਪਾਂ ਧੋਈ ਜਾਂਦੀ ਹੁਣ ਦੀਵੇ। ਇਹ ਪੁਰਾਣੇ ਦੀਵੇ ਹੈਗੇ ਆ ਤੇ ਇਹਨਾਂ ਨੂੰ ਉਸ ਤੋਂ ਬਾਅਦ ਕਰੂਗੀ ਕਲਰ। ਨਵੇਂ ਲਵਾਂਗੇ ਤਾਂ ਸਹੀ, ਪਰ ਥੋੜੇ ਜਿਹੇ ਲਵਾਂਗੇ, ਜ਼ਿਆਦਾ ਨਹੀਂ ਲੈਂਦੇ ਕਿਉਂਕਿ ਪੁਰਾਣੇ ਕਾਫੀ ਪਏ ਹੈਗੇ ਆ। ਤੇ ਇੱਧਰ ਆਪਾਂ ਕੱਪੜੇ ਵੀ ਧੋ ਲਏ ਆ ਤੇ ਦੇਖੋ ਸਾਰੇ ਹੁਣ ਸਫਾਈਆਂ ਕਰਤੀਆਂ ਤੇ ਗੱਦਾ ਹਜੇ ਵਿਛਾਉਣ ਵਾਲਾ ਹੈਗਾ ਇੱਧਰ ਕਮਰੇ ਦੇ ਵੀ, ਤੇ ਬਸ ਪੋਚੇ ਵੀ ਆਪਾਂ ਲਾਤੇ ਸੀ। ਹਾਂਜੀ, ਤੇ ਸਾਰੀ ਦਿਹਾੜੀ ਅੱਜ ਤਾਂ ਥੱਕ ਗਏ ਕਿਉਂਕਿ 1 ਮਿੰਟ ਵਾਸਤੇ ਵੀ ਬੈਠੇ ਨਹੀਂ ਗੇ। ਤੇ ਹਜੇ ਚਾਹ ਵੀ ਪੀਣੀ ਹੈਗੀ, ਚਾਹ ਵੈਸੇ ਬੇਟੀ ਨੇ ਕਰ ਲਈ ਸੀਗੀ ਤੇ ਚਾਹ ਮੈਂ ਪੀਣੀ ਹੈਗੀ। ਮੈਂ ਕਿਹਾ ਚੱਲ ਪਹਿਲਾਂ ਕੱਪੜੇ ਧੋ ਦਾਂ, ਥੋੜੀ ਘਣੀ ਧੁੱਪ ਲੱਗ ਜੂਗੀ। ਤੇ ਬਸ ਹੁਣ ਧੁੱਪ ਲੱਗ ਜੂਗੀ, ਸ਼ਾਮ ਨੂੰ ਲਾ ਕੇ ਰੱਖ ਦਾਂਗੇ ਕੁਛ, ਕੱਲ੍ਹ ਨੂੰ ਧੁੱਪ ਲਵਾ ਕੇ ਮੁੜ ਕੇ ਪਰਦੇ ਟੰਗ ਦਾਂਗੇ ਤੇ ਚਾਦਰਾਂ ਵਿਛਾ ਦਾਂਗੇ। ਹਾਂਜੀ, ਤੇ ਸਾਡਾ ਵਲੌਗ ਵਧੀਆ ਲੱਗਿਆ ਹੋਣਾ ਤੇ ਸਾਡੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਕਰੋ ਸਾਡਾ ਵਲੌਗ ਕਿਸ ਤਰ੍ਹਾਂ ਦਾ ਲੱਗਦਾ ਗਾ। ਮਿਲਾਂਗੇ ਕੋਈ ਆਪਾਂ ਨਿਊ ਵਲੌਗ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.